ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਮਾਵਾਂ ਸਨ? ਕਦੇ ਤੁਸੀਂ ਇਸ ਬਾਰੇ ਸੁਣਿਆ ਸੀ? ਆਓ ਅੱਜ ਆਪਾਂ ਦੱਸਦੇ ਹਾਂ
ਕਿ ਉਹ ਦੋ ਮਾਵਾਂ ਕਿਹੜੀਆਂ ਸਨ।
ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਰਾਜਾ ਫਤਿਹ ਚੰਦ ਮੈਨੀ ਪਟਨੇ ਦਾ ਵਾਸੀ ਸੀ। ਉਸ ਦੀ ਰਾਣੀ ਦਾ ਨਾਮ ਸੀ ਵਸੁੰਧਰਾ। ਮੈਨੀ ਇਹਨਾਂ ਦੀ ਗੋਤ ਸੀ, ਪਰ ਧਨ ਦੌਲਤ ਜ਼ਮੀਨ ਜਾਇਦਾਦ ਇੰਨਾ ਸੀ ਕਿ ਲੋਕ ਰਾਜੇ ਨੂੰ ਰਾਜਾ ਜੀ ਕਹਿ ਕੇ ਸਨਮਾਨ ਕਰਦੇ ਸੀ, ਪਰ ਇਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਬੜੇ ਯਤਨ ਕੀਤੇ ਪਰ ਸਫਲ ਨਾ ਹੋਏ। ਇੱਕ ਦਿਨ ਰਾਜੇ ਰਾਣੀ ਨੇ ਮਿਲ ਕੇ ਪੰਡਤ ਸ਼ਿਵਦੱਤ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਰੱਬ ਦੇ ਪਿਆਰੇ ਹੋ, ਸਾਡੇ ਲਈ ਬੇਨਤੀ ਕਰੋ। ਸ਼ਿਵਦੱਤ ਜੀ ਨੇ ਕਿਹਾ, ਪਰਮਾਤਮਾ ਤੇ ਆਪ ਬਾਲਾ ਪ੍ਰੀਤਮ ਦੇ ਰੂਪ ਵਿੱਚ ਪਟਨੇ ਦੀਆਂ ਗਲੀਆਂ ਵਿੱਚ ਖੇਡਦਾ ਫਿਰਦਾ ਹੈ। ਰਾਣੀ ਮੈਣੀ ਨੇ ਕਿਹਾ ਕਿ ਉਹ ਕੌਣ ਹੈ, ਕਿੱਥੇ ਰਹਿੰਦਾ ਹੈ? ਤਾਂ ਸ਼ਿਵਦੱਤ ਨੇ ਕਿਹਾ, ਉਹ ਬਾਲਾ ਪ੍ਰੀਤਮ ਹੈ, ਤੁਸੀਂ ਉਸ ਦੀ ਯਾਦ ਵਿੱਚ ਬੈਠੋ, ਤੁਹਾਨੂੰ ਆਪ ਦਰਸ਼ਨ ਦੇਣਗੇ, ਫਿਰ ਤੁਹਾਨੂੰ ਪਤਾ ਚੱਲੇਗਾ ਕਿ ਉਹ ਕੌਣ ਹਨ। ਤਾਂ ਦੋਨੋਂ ਪਤੀ ਪਤਨੀ, ਰਾਜਾ ਅਤੇ ਰਾਣੀ, ਆਪਣੇ ਘਰ ਚਲੇ ਗਏ। ਸ਼ਿਵਦੱਤ ਦੇ ਦੱਸੇ ਅਨੁਸਾਰ ਬਾਲਾ ਪ੍ਰੀਤਮ ਨੂੰ ਚੇਤੇ ਕਰਦੇ ਰਹਿੰਦੇ ਹਨ, ਉਹਨਾਂ ਦੀ ਯਾਦ ਵਿੱਚ ਜੁੜੇ ਰਹਿੰਦੇ ਹਨ। ਇੱਕ ਦਿਨ ਖੇਡਦਿਆਂ ਖੇਡਦਿਆਂ ਸਤਿਗੁਰੂ ਰਾਣੀ ਦੇ ਮਹਿਲਾਂ ਅੰਦਰ ਚਲੇ ਗਏ ਤਾਂ ਰਾਣੀ ਵਸੁੰਧਰਾ ਬਾਲਾ ਪ੍ਰੀਤਮ ਦੀ ਯਾਦ ਵਿੱਚ ਬੈਠੀ ਹੀ ਸੀ। ਚੋਜੀ ਪ੍ਰੀਤਮ ਹੌਲੀ-ਹੌਲੀ ਚੱਲਦੇ ਹੋਏ ਰਾਣੀ ਦੀ ਗੋਦ ਵਿੱਚ ਜਾ ਕੇ ਬੈਠ ਗਏ ਅਤੇ ਬਚਨ ਕਹੇ ਕਿ ਮਾਂ। ਰਾਣੀ ਨੇ ਇਹ ਮਾਂ ਸ਼ਬਦ ਪਹਿਲੀ ਵਾਰ ਹੀ ਸੁਣਿਆ ਸੀ। ਕੰਨਾਂ ਨੂੰ ਯਕੀਨ ਨਾ ਆਵੇ। ਰਾਣੀ ਦੇ ਕੰਨ ਤਰਸੇ ਪਏ ਸਨ ਮਾਂ ਸ਼ਬਦ ਸੁਣਨ ਨੂੰ ਕਿ ਕੋਈ ਮੈਨੂੰ ਮਾਂ ਕਹੇ। ਤਾਂ ਰਾਣੀ ਨੇ ਕਿਹਾ ਕਿ ਬਾਲਕ, ਇੱਕ ਵਾਰੀ ਫਿਰ ਤੋਂ ਮੈਨੂੰ ਮਾਂ ਕਹੋ। ਬਾਲਾ ਪ੍ਰੀਤਮ ਨੇ ਰਾਣੀ ਨੂੰ ਦੁਬਾਰਾ ਫਿਰ ਮਾਂ ਕਿਹਾ ਤਾਂ ਰਾਣੀ ਨੇ ਅੱਖਾਂ ਖੋਲੀਆਂ ਤੇ ਕੀ ਦੇਖਦੀ ਹੈ ਕਿ ਜਿਸ ਬਾਲਾ ਪ੍ਰੀਤਮ ਨੂੰ ਯਾਦ ਕਰਦੀ ਸੀ, ਉਹ ਗੋਦ ਵਿੱਚ ਬੈਠਾ ਉਹੀ ਮਾਂ ਮਾਂ ਪੁਕਾਰ ਰਿਹਾ ਹੈ। ਕੁਝ ਪਲ ਤੇ ਰਾਣੀ ਨੂੰ ਸਮਝ ਨਹੀਂ ਆਈ ਕਿ ਕੀ ਕਰਾਂ। ਫਿਰ ਦਾਸੀ ਨੂੰ ਆਵਾਜ਼ ਮਾਰੀ, ਕਹਿਣ ਲੱਗੀ, ਪ੍ਰਸ਼ਾਦਾ ਤਿਆਰ ਕਰੋ। ਇੰਨੇ ਨੂੰ ਮਿੱਠੀ ਆਵਾਜ਼ ਵਿੱਚ ਬਾਲਾ ਪ੍ਰੀਤਮ ਬੋਲੇ, ਮਾਂ, ਕੁਝ ਹੋਰ ਨਹੀਂ ਖਾਣਾ, ਜੋ ਅੰਦਰ ਤਲੇ ਹੋਏ ਛੋਲੇ ਪੂੜੀਆਂ ਤਿਆਰ ਪਏ ਹਨ, ਉਹੀ ਖਾਣੇ ਹਨ। ਤਾਂ ਰਾਣੀ ਬੜੀ ਹੈਰਾਨ ਹੋਈ, ਸੋਚਣ ਲੱਗੀ ਕਿ ਇਸ ਬਾਲਕ ਨੂੰ ਕਿਵੇਂ ਪਤਾ ਲੱਗਾ ਕਿ ਅੰਦਰ ਛੋਲੇ ਪੂਰੀਆਂ ਤਿਆਰ ਪਏ ਹਨ। ਪਰ ਫਿਰ ਇੰਨੇ ਨੂੰ ਮਾਂ ਦੀ ਮਮਤਾ ਜਾਗੀ, ਸੋਚਾਂ ਭੁੱਲੀਆਂ ਉਸ ਵੇਲੇ। ਤਾਂ ਉਸ ਰਾਣੀ ਨੇ ਉਹ ਛੋਲੇ ਪੂੜੀਆਂ ਆਪ ਜਾ ਕੇ ਲਿਆਂਦੇ, ਬਾਲਾ ਪ੍ਰੀਤਮ ਨਾਲ ਦੀ ਸਾਰੀ ਬਾਲ ਸੈਨਾ ਸਮੇਤ ਛਕਾਏ। ਸਾਰਾ ਦਿਨ ਉੱਥੇ ਖੇਡਦੇ ਰਹੇ। ਜਾਣ ਲੱਗਿਆਂ ਕਹਿ ਗਏ ਕਿ ਮਾਤਾ, ਅਸੀਂ ਕੱਲ੍ਹ ਫੇਰ ਆਵਾਂਗੇ, ਛੋਲੇ ਪੂੜੀਆਂ ਤਿਆਰ ਰੱਖਣਾ। ਇਸ ਤਰ੍ਹਾਂ ਬਾਲਾ ਪ੍ਰੀਤਮ ਰੋਜ਼ ਆਉਣ ਲੱਗੇ। ਇੱਕ ਦਿਨ ਰਾਣੀ ਦੀ ਦਾਸੀ ਨੇ ਕਿਹਾ ਕਿ ਗੁਰੂ ਕੇ ਲਾਲ ਜੀ, ਇੱਕ ਦਿਨ ਰਾਣੀ ਦੀ ਦਾਸੀ ਨੇ ਕਿਹਾ ਕਿ ਗੁਰੂ ਕੇ ਲਾਲ ਜੀ, ਸਾਡੀ ਰਾਣੀ ਨੂੰ ਪੁੱਤਰ ਦੀ ਦਾਤ ਬਖਸ਼ੋ। ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਕਿਹਾ, ਰਾਣੀ, ਸਾਨੂੰ ਹੀ ਪੁੱਤਰ ਮੰਨ ਲਵੋ। ਦਾਸੀ ਨੇ ਕਿਹਾ, ਤੁਸੀਂ ਤਾਂ ਮਾਂ ਗੁਜਰੀ ਦੇ ਲਾਲ ਹੋ, ਫਿਰ ਇੱਕ ਪੁੱਤ ਮਾਂ ਕਿਵੇਂ ਦੇ ਸਕਦੀ ਹੈ? ਪਰ ਫਿਰ ਇੱਕ ਪੁੱਤ ਦੋ ਮਾਵਾਂ ਕਿਵੇਂ ਹੋ ਸਕਦੀਆਂ ਹਨ? ਤਾਂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਨ, ਜਿਵੇਂ ਦੋ ਅੱਖਾਂ 'ਚ ਇੱਕੋ ਜੋਤ ਨਜ਼ਰ ਆਉਂਦੀ ਹੈ। ਤਾਂ ਉਸ ਦਾਸੀ ਨੇ ਸਾਰੀ ਗੱਲ ਜਾ ਕੇ ਰਾਣੀ ਨੂੰ ਦੱਸੀ। ਰਾਣੀ ਦਾ ਹਿਰਦਾ ਇੰਨਾ ਮਮਤਾ ਦੇ ਨਾਲ ਭਰਿਆ ਆਇਆ ਕਿ ਅੱਖਾਂ ਰਾਹੀਂ ਵੈਰਾਗ ਉਛਲ ਪਿਆ। ਉਸ ਤੋਂ ਬਾਅਦ ਫਿਰ ਰਾਣੀ ਨੇ ਕਦੇ ਪੁੱਤਰ ਦੀ ਇੱਛਾ ਹੀ ਨਹੀਂ ਕੀਤੀ। ਰੋਜ਼ ਮਹਿਲਾਂ 'ਚ ਖੇਡਣਾ, ਛੋਲੇ ਪੂੜੀਆਂ ਛਕਣੇ, ਹਨੇਰੇ ਹੋਏ ਵਾਪਸ ਜਾਣਾ। ਇਸ ਕਰਕੇ ਰਹਿਰਾਸ ਸਾਹਿਬ ਦਾ ਪਾਠ ਵੀ ਸੰਧਿਆ ਤੋਂ ਕੁਝ ਸਮਾਂ ਲੇਟ ਹੋ ਜਾਂਦਾ। ਸੰਗਤ ਜੀ, ਇਸੇ ਕਰਕੇ ਹੁਣ ਵੀ ਤਖਤ ਪਟਨਾ ਸਾਹਿਬ ਸੰਧਿਆ ਤੋਂ ਕੁਝ ਸਮਾਂ ਲੇਟ ਰਹਿਰਾਸ ਸਾਹਿਬ ਸ਼ੁਰੂ ਹੁੰਦੀ ਹੈ। ਦਸਵੇਂ ਪਿਤਾ ਜਦੋਂ ਪਟਨੇ ਤੋਂ ਅਨੰਦਪੁਰ ਸਾਹਿਬ ਵੱਲ ਨੂੰ ਚੱਲਣ ਲੱਗੇ ਤਾਂ ਰਾਣੀ ਨੇ ਬੇਨਤੀ ਕੀਤੀ ਕਿ ਲਾਲ ਜੀ, ਮੈਂ ਕੀ ਕਰਾਂਗੀ ਤੁਹਾਡੇ ਤੋਂ ਬਗੈਰ? ਤਾਂ ਸਤਿਗੁਰਾਂ ਨੇ ਕਿਹਾ, ਮਾਤਾ ਜੀ, ਤੁਸੀਂ ਰੋਜ਼ ਦੀ ਤਰ੍ਹਾਂ ਛੋਲੇ ਪੂੜੀਆਂ ਤਿਆਰ ਕਰਕੇ ਮੇਰੇ ਸਾਥੀਆਂ ਨੂੰ ਛਕਾਉਣੇ, ਉਹਨਾਂ ਚੋਂ ਹੀ ਤੁਹਾਨੂੰ ਮੇਰੇ ਦਰਸ਼ਨ ਹੋਣਗੇ। ਰਾਜੇ ਰਾਣੀ ਨੇ ਮਿਲ ਕੇ ਰੋਜ਼ ਛੋਲੇ ਪੂੜੀਆਂ ਛਕਾਉਣੇ। ਉਹਨਾਂ ਆਪਣੇ ਘਰ ਨੂੰ ਗੁਰੂ ਘਰ ਬਣਾ ਦਿੱਤਾ। ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਹੈ, ਹੁਣ ਵੀ ਉੱਥੇ ਛੋਲੇ ਪੂੜੀਆਂ ਵਰਤਦੇ ਹਨ। ਇੱਥੇ ਹੀ ਇੱਕ ਵਾਰ ਦਸ਼ਮੇਸ਼ ਪਿਤਾ ਨੇ ਦਾਤਨ ਕਰਦਿਆਂ ਹੋਇਆਂ ਦਾਤਨ ਕਰਕੇ ਜ਼ਮੀਨ ਤੇ ਗੱਡ ਦਿੱਤੀ, ਜੋ ਸਮੇਂ ਦੇ ਨਾਲ ਹਰੀ ਹੋ ਗਈ। ਉਹ ਕਰੋਦੇ ਦਾ ਰੁੱਖ ਬਣ ਗਿਆ। ਗਿਆਨੀ ਗਿਆਨ ਸਿੰਘ ਜੀ ਕਹਿੰਦੇ ਹਨ, ਹੋਰ ਕਿਤੇ ਕਰੋਦਾ ਬਾਰਾਂ ਮਹੀਨੇ ਨਹੀਂ ਫਲਦਾ, ਪਰ ਇਹ ਬੂਟਾ ਹਮੇਸ਼ਾ ਹਰਿਆ ਭਰਿਆ ਫਲਾਂ ਦੇ ਨਾਲ ਭਰਿਆ ਰਹਿੰਦਾ ਹੈ। ਤੋਂ ਉਪਰੰਤ ਫਿਰ ਰਾਜਾ ਅਤੇ ਰਾਣੀ ਬਹੁਤ ਸਾਰੀ ਸੰਗਤ ਨੂੰ ਨਾਲ ਲੈ ਕੇ ਪੰਡਤ ਸ਼ਿਵਦੱਤ ਸਮੇਤ ਅਨੰਦਪੁਰ ਸਾਹਿਬ ਗੁਰੂ ਦਰਸ਼ਨਾਂ ਲਈ ਵੀ ਆਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।